ਬੀਤੇ ਦਿਨ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਦੇ ਘਰ ਬਾਹਰ ਪਹੁੰਚੇ ਲੋਕ ਇਨਸਾਫ ਪਾਰਟੀ ਦੇ ਆਗੂ ਸੰਨੀ ਕੈਂਥ ਅਤੇ ਉਹਦੇ ਸਮਰਥਕਾਂ ਤੇ ਕਾਂਗਰਸੀਆਂ ਵੱਲੋਂ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ ਅਤੇ ਇਹ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਇਸ ਦੇ ਚੱਲਦੇ ਲੁਧਿਆਣਾ ਭਾਰਤ ਨਗਰ ਚੌਂਕ ਵਿਖੇ ਲੋਕ ਇਨਸਾਫ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਲੋਕ ਇਨਸਾਫ ਪਾਰਟੀ ਵੱਲੋਂ ਇਹ ਪ੍ਰਦਰਸ਼ਨ ਪੁਲਿਸ ਪ੍ਰਸ਼ਾਸਨ ਅਤੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਕੀਤਾ ਗਿਆ ਹੈ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਕਿ ਕੀ ਹੈ ਪੂਰਾ ਮਾਮਲਾ।
ਦੇ ਰਹੇ ਹਾਂ ਜਿਹੜਾ ਕੇਂਦਰ ਤੋਂ ਮਿਲਿਆ ਨਹੀਂ ਗਿਆ। ਫਿਰ ਇੱਥੇ ਦੀ ਜਨਤਾ ਸਿੱਧਾ ਇਹਨੂੰ ਡਾਇਰੈਕਟ ਇਹਨੂੰ ਭੀਖ ਮੰਗਣ ਲਾਇਆ ਕਿ ਇੱਥੇ ਫੰਡ ਲੈ, ਸਿਵਲ ਹਸਪੀਟਲ 'ਚ ਜਿਹੜੇ ਵੈਂਟੀਲੇਟਰਾਂ ਦੀ ਲੋੜ ਹੈ ਲੋਕਾਂ ਨੂੰ, ਇੱਥੇ ਉਪਲਬਧ ਕੀਤੀ ਜਾਵੇ। ਇਹ ਪੈਸੇ ਰਵਨੀਤ ਬਿੱਟੂ ਜੀ ਨੂੰ ਦੇ ਰਹੇ ਹਾਂ ਅਸੀਂ, ਇਹ ਆਪਣੇ ਪੈਸੇ ਲਾ ਕੇ ਆਪਣੇ ਵੈਂਟੀਲੇਟਰ ਸਿਵਲ ਹਸਪੀਟਲ 'ਚ ਜਿਹੜੀ ਘਾਟ ਹੈ ਉਹ ਪੂਰੀ ਕੀਤੀ ਜਾਵੇ।
ਇਹ ਲੁਧਿਆਣੇ ਦਾ ਐਮਪੀ ਰਵਨੀਤ ਬਿੱਟੂ ਆ, ਜਿਹੜਾ ਕਿ ਕਹਿੰਦਾ ਹਸਪੀਟਲ ਦੇ ਵਿੱਚ ਵੈਂਟੀਲੇਟਰ ਦੇ ਲਈ ਤੇ ਦਵਾਈਆਂ ਦੇ ਲਈ ਮੇਰੇ ਕੋਲ ਫੰਡ ਨਹੀਂ ਹੈਗਾ। ਇਹ ਅਸੀਂ ਲੋਕ ਇਨਸਾਫ ਪਾਰਟੀ ਵੱਲੋਂ ਨੂੰ ਭੀਖ ਦੇ ਰਹੇ ਹਾਂ ਵੀ ਜੇ ਤੇਰੇ ਕੋਲ ਵੀ ਪੈਸੇ ਹੈ ਨਹੀਂ, ਦਾਦਿਆਂ ਦੀ ਕਮਾਈ ਨੌਜਵਾਨੀ ਨੂੰ ਖਤਮ ਕਰਕੇ ਨਹੀਂ ਤੂੰ ਇਕੱਠੀ ਕੀਤੀ, ਹਜੇ ਵੀ ਕਹਿੰਦਾ ਮੇਰੇ ਕੋਲ ਫੰਡ ਹੈ ਨਹੀਂ। ਲੱਖ ਲਾਹਨਤ ਤੇਰੇ। ਨੌਜਵਾਨਾਂ ਦੀਆਂ ਪੱਗਾਂ ਨੂੰ, ਦਸਤਾਰਾਂ ਨੂੰ ਹੱਥਾਂ ਹੱਥ ਪਾ ਰਿਹਾ। ਇਹ ਮਤਲਬ ਕਿ ਫੰਡ ਦੇ ਰਹੇ ਆ ਤਾਂ ਕਿ ਵੈਂਟੀਲੇਟਰ ਤੇ ਦਵਾਈਆਂ ਦਾ ਜਿਹੜਾ ਖਰਚਾ ਪੂਰਾ ਕਰ ਸਕੇ। ਇਹ ਜਮਾਂ ਮਰ ਮੁੱਕਿਆ, ਕਹਿੰਦਾ ਮੇਰੇ ਕੋਲ ਕੋਈ
ਸਾਨੂੰ ਤਾਂ ਇਹ ਲੱਗਦਾ ਜਿਹੜੇ ਭੀਖ ਦਿੱਤੇ ਪੈਸੇ ਆ, ਸਾਨੂੰ ਤਾਂ ਆਹ ਲੱਗਦਾ ਜਿਹੜੇ ਭੀਖ ਦਿੱਤੇ ਪੈਸੇ ਨੇ ਇਹ ਵੀ ਨਾ ਚੋਕਲੇਟ ਲੈ ਲਵੇ ਆਪਣੇ ਬੱਚਿਆਂ ਲਈ। ਸਾਨੂੰ ਤਾਂ ਆਹ ਵੀ ਡਰ ਲੱਗਦਾ ਇਹਦੇ ਤੋਂ, ਹੁਣ ਐਮਪੀ ਬਣਾ ਕੇ ਸਾਨੂੰ ਇਹਦੇ ਤੋਂ ਡਰ ਲੱਗਦਾ ਕਿ ਇਹ ਵੀ ਪੈਸੇ ਚੋਕਲੇਟ ਨਾ ਵੰਡ ਦੇਵੇ ਆਪਣੇ ਬੱਚਿਆਂ ਨੂੰ ਲਿਜਾ ਕੇ।
ਮੰਗਤਿਆਂ ਨੇ ਵੀ ਇੱਥੇ ਦਾਨ ਕਰਿਆ, ਮੰਗਤਿਆਂ ਨੇ ਲੈ ਕੇ, ਮੰਗਤਿਆਂ ਨੇ ਵੀ ਦਾਨ ਕਰਿਆ ਤੇ ਲੋਕਾਂ ਨੇ ਮਾਸਕ ਲੈ ਕੇ ਦਿੱਤੇ ਨੇ, ਕਦੇ ਕੁਛ ਲੈ ਕੇ ਦਿੱਤਾ। ਇਹਨੇ ਕੀ ਕਰਿਆ? ਇਹਨੇ ਅੱਜ ਤੱਕ ਕੁਛ ਵੀ ਨਹੀਂ ਕਰਿਆ ਇਹਨੇ। ਇਹ ਦਰੋਂ ਬਾਹਰ ਨਹੀਂ ਨਿਕਲਿਆ ਘਰੋਂ ਆਪਦੇ। ਇਹ ਮੰਗਤ ਨਾਲ ਭੈੜਾ, ਇਹਨੂੰ ਸ਼ਰਮ ਨਹੀਂ ਆਉਂਦੀ ਇਹਨੂੰ।
ਛੱਡ ਕਿ ਅੱਗੇ ਤੋਂ ਤੂੰ ਕੇਸ ਕਤਲ ਨਹੀਂ ਕਰਾਏਂਗਾ, ਤੂੰ ਕੇਸਾਧਾਰੀ ਸਿੱਖ ਬਣੇਗਾ। ਬੋਲੇ ਸੋ ਨਿਹਾਲ। ਸਮੁੱਚੀ ਸਮੁੱਚੀ ਸਿੱਖ ਕੌਮ ਨਾਲ ਵਾਅਦਾ, ਅੱਜ ਤੋਂ ਕੇਸ ਕਦੇ ਕਤਲ ਨਹੀਂ ਹੋਣਗੇ, ਕੇਸ ਵਧਾਊਂਗਾ, ਦਾੜ੍ਹੀ ਰੱਖੂੰਗਾ, ਸੱਚਾ ਸਿੱਖ ਬਣੂੰਗਾ। ਬੋਲੇ ਸੋ ਨਿਹਾਲ। ਤੇ ਹੁਣ ਆ ਜਾਓ ਤੁਸੀਂ ਵੀਰੋ, ਮੇਰੀ ਗੱਲ ਸੁਣ ਲਓ, ਖਾਕੀ ਵਰਦੀ ਵਾਲਿਓ, ਤੁਸੀਂ ਸਾਡੇ ਭਰਾ ਹੋ, ਪਰ ਹੁਣ ਸਿੱਧੇ ਹੋ ਕੇ ਕੰਮ ਕਰਿਓ। ਮੈਂ ਤੁਹਾਡੇ ਮਗਰ ਇੱਕ ਇੱਕ ਇਨਕਲਾਬੀ ਯੋਧਾ ਜੋੜ ਦੇਣਾ। ਤੁਸੀਂ ਲਿਓ ਪੈਸੇ ਕਿਹਦੇ ਕੋਲੋਂ ਲੈਂਦੇ ਹੋ? ਨਾਕਿਆਂ ਦੇ ਖੜਖੜੇ ਤੁੰਨ ਦੇਣਾ ਜੇਬਾਂ ਦੇ ਵਿੱਚ, ਤੇ ਤੁਹਾਨੂੰ ਤੁੰਨ ਕੇ ਦਿਖਾਵਾਂਗੇ ਵੀ ਤੁੰਨੀ ਦਾ ਕਿਵੇਂ ਹੁੰਦਾ। ਤੁਸੀਂ ਜਿਹੜਾ ਇੱਕੋ ਹੀ
ਅੱਜ ਦਾ ਧਰਨਾ ਕਾਂਗਰਸੀਆਂ ਦੀ ਗੁੰਡਾਗਰਦੀ ਤੇ ਪੁਲਿਸ ਦੀ ਰਲੀ ਮਿਲੀ ਭੁਗਤ, ਦਸਤਾਰ ਪੈਰਾਂ ਦੇ ਵਿੱਚ ਰੋਲੀ ਆ, ਇਸ ਕਰਕੇ ਅਸੀਂ ਮੁਕੱਦਮਾ ਦਰਜ ਕਰਨ ਦੀ ਮੰਗ ਨੂੰ ਲੈ ਕੇ ਧਰਨਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ। ਪਰ ਇਹ ਪਹਿਲੀ ਜਿੱਤ ਹੈਗੀ ਆ ਇਨਸਾਫ ਦੀ, ਸਚਾਈ ਦੀ ਪਹਿਲੀ ਜਿੱਤ ਹੈ ਕਿ ਪੁਲਿਸ ਕਮਿਸ਼ਨਰ ਤਿੰਨ ਦਿਨ ਵਾਸਤੇ ਆਪਣਾ ਦਫ਼ਤਰ ਲੌਕ ਕਰਕੇ ਰਫੂ ਚੱਕਰ ਹੋ ਗਏ, ਭੱਜ ਗਏ। ਪਹਿਲੀ ਜਿੱਤ ਆ। ਮੈਂ ਚੇਤਾਵਨੀ ਦਿੰਦਾ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਕਿ ਜੇ ਮੁਕੱਦਮਾ ਦਰਜ ਨਾ ਕੀਤਾ ਤੇ ਮੈਂ ਪੀੜਤ ਉਹ ਦਸਤਾਰ ਜਿਹੜੀ ਤੇਰੇ ਗੁੰਡਿਆਂ ਨੇ ਲਾਹੀ ਹੈ, ਮੈਂ ਉਹ ਦਸਤਾਰ ਲੈ ਕੇ ਮੁੱਖ ਮੰਤਰੀ ਦੇ ਘਰ ਅੱਗੇ ਬੈਠੂੰਗਾ। ਗੱਲ ਨਾ ਬਣੀ ਤਾਂ ਮੈਂ ਸੋਨੀਆ ਗਾਂਧੀ ਦੇ ਘਰੋਂ ਦਸਤਾਰ ਲੈ ਕੇ ਜਾਊਂਗਾ ਕਿ ਕਾਂਗਰਸ ਦੇ ਪਾਲੇ ਹੋਏ ਗੁੰਡਿਆਂ ਨੇ ਕਿਵੇਂ ਇੱਕ ਸਿੱਖ ਦੀ ਦਸਤਾਰ ਨੂੰ ਪੈਰਾਂ ਦੇ ਵਿੱਚ ਰੋਲਿਆ। ਕਾਰਵਾਈ ਕਰਾ ਕੇ ਰਵਾਂਗੇ।
ਕਾਂਗਰਸੀ ਵਰਕਰ ਕਹਿ ਰਹੇ ਨੇ ਉਹਨਾਂ ਦੇ ਉੱਥੇ ਬੰਦੇ ਹੀ ਨਹੀਂ ਸੀਗੇ ਜਿਹੜੇ ਜਿਨ੍ਹਾਂ ਨੇ ਇਹ ਕੰਮ ਕੀਤਾ।
ਇਹ ਗੱਲ ਮੀਡੀਆ ਜਵਾਬ ਦੇ ਸਕਦਾ ਵੀ ਉਹ ਬੰਦੇ ਕਿਹਦੇ ਸੀਗੇ, ਮੇਰੇ ਤੋਂ ਕਿਉਂ ਪੁੱਛਦੇ ਹੋ? ਤਾਂ ਮੀਡੀਆ ਹਾਜ਼ਰ ਹੈ ਉੱਥੇ।
ਲੁਧਿਆਣਾ ਤੋਂ ਬਲਵਿੰਦਰ ਕੁਮਾਰ ਦੀ ਰਿਪੋਰਟ, S M Z News.